ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਮਾਤ ਗਰਭ ਮਹਿ ਆਪਨ ਸਿਮਰਨ ਦੇ, ਤਹ ਤੁਮ ਰਾਖਨਹਾਰੇ। ਪਾਵਕ ਸਾਗਰ ਅਥਾਹ ਲਹਿਰ ਮਹਿ, ਤਾਰੋ ਤਾਰਨਹਾਰੇ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੇ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਉ, ਚਿਰ ਭਇਓ ਦਰਸ਼ਨ ਦੇਖੇ। ਚੰਦਨ ਚੰਦਨਾ ਸਰਦ ਰੁੱਤ, ਚੰਦਨ ਚੰਦਨਾ ਸਰਦ ਰੁੱਤ, ਮੂਲ ਨ ਮਿਟਹੀ ਘਾਮ। ਸੀਤਲ ਥੀਵੇ ਨਾਨਕਾ, ਜਪੰਦੜੋ ਹਰ ਨਾਮ।
ਸੋ ਕਹੁ ਟਲ ਗੁਰ ਸੇਵੀਐ, ਅਹਿਨਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਸੱਚਣ ਸੱਚਾ ਪਾਤਸ਼ਾਹੂ, ਸਿਰ ਸ਼ਾਹਾਂ ਦੇ ਸ਼ਾਹੂ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵੇਸਾਹੂ। ਜਿਸ ਪਾਸ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੌਂਡ ਮਹੱਲਾ ਚੌਥਾ। ਹਰ ਦਰਸ਼ਨ ਕੋ ਮੇਰਾ ਮਨ ਬਹੁ ਤਪਤੈ, ਜਿਉ ਤ੍ਰਿਖਾਵੰਤ ਬਿਨ ਨੀਰ। ਹਰ ਦਰਸ਼ਨ ਕੋ ਮੇਰਾ ਮਨ ਬਹੁ ਤਪਤੈ, ਜਿਉ ਤ੍ਰਿਖਾਵੰਤ ਬਿਨ ਨੀਰ। ਮੇਰੇ ਮਨ ਪ੍ਰੇਮ ਲਗੋ ਹਰ ਧੀਰ। ਹਮਰੀ ਬੇਦਨ ਹਰ ਪ੍ਰਭ ਜਾਣੇ, ਮੇਰੇ ਮਨ ਅੰਤਰ ਕੀ ਪੀਰ। ਰਹਾਉ। ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਨਾਵੈ, ਸੋ ਭਾਈ ਸੋ ਮੇਰਾ ਵੀਰ। ਮਿਲ ਮਿਲ ਸਖੀ ਗੁਣ ਕਹੋ ਮੇਰੇ ਪ੍ਰਭ ਕੇ, ਲੈ ਸਤਿਗੁਰ ਕੀ ਮਤ ਧੀਰ। ਜਨ ਨਾਨਕ ਕੀ ਹਰਿ ਆਸ ਪੁਜਾਵੋ, ਹਰ ਦਰਸ਼ਨ ਸ਼ਾਂਤ ਸਰੀਰ। ਜਨ ਨਾਨਕ ਕੀ ਹਰ ਆਸ ਪੁਜਾਵੋ, ਹਰ ਦਰਸ਼ਨ ਸ਼ਾਂਤ ਸਰੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇਸ ਪਾਵਨ ਪਵਿੱਤਰ ਹੁਕਮਨਾਮੇ ਦੇ ਪਹਿਲਾਂ ਆਪਾਂ ਪਦ ਅਰਥ ਸਮਝਦੇ ਹਾਂ, ਉਸ ਤੋਂ ਬਾਅਦ ਸਾਰੇ ਹੁਕਮਨਾਮੇ ਦੇ ਅਖਰੀ ਅਰਥ ਵਿਚਾਰ ਕਰਾਂਗੇ। ਪਹਿਲਾ ਹੈ ਕਉ, ਹਰ ਦਰਸ਼ਨ ਕਉ। ਕਉ ਹੁੰਦਾ ਹੈ ਨੂੰ ਜਾਂ ਵਾਸਤੇ।
ਨੂੰ ਜਾਂ ਵਾਸਤੇ। ਤਪਤੈ, ਤਪਤੈ, ਤਪਦਾ ਹੈ ਜਾਂ ਤਪ ਰਿਹਾ ਹੈ ਜਾਂ ਤਪਤੈ, ਤਪਦਾ ਹੈ, ਤੜਫ ਰਿਹਾ ਹੈ, ਤੜਫਦਾ ਹੈ। ਤ੍ਰਿਖਾਵੰਤ, ਤ੍ਰਿਖਾ ਪਿਆਸ ਹੁੰਦੀ ਹੈ, ਜਿਵੇਂ ਕੋਈ ਪਿਆਸਾ ਮਨੁੱਖ, ਤਿਹਾਇਆ ਮਨੁੱਖ ਹੋਵੇ। ਨੀਰ ਹੈ, ਇਹਦਾ ਮਤਲਬ ਪਾਣੀ ਹੈ, ਪਾਣੀ। ਮੇਰੇ ਮਨ, ਮੇਰੇ ਮਨ, ਮੇਰਾ ਮਨ। ਹੁਣ ਮਨ ਜਿਹੜਾ ਹੈ, ਨੰਨੇ ਨੂੰ ਸਿਹਾਰੀ ਹੈ, ਇਹ ਹੈ ਮਨ ਵਿੱਚ। ਅਧਿਕਰਨ ਕਾਰਕ, ਜਿਹੜੇ ਸਾਡੇ ਅੱਠ ਕਾਰਕ ਨੇ ਨਾ, ਉਹਨਾਂ ਵਿੱਚੋਂ ਇੱਕ ਅਧਿਕਰਨ ਕਾਰਕ ਹੈ। ਇਹ ਉਹਦੀ ਸਿਹਾਰੀ ਇਹ ਲੱਗੀ ਹੈ, ਉਹਦੀ ਨਿਸ਼ਾਨੀ ਹੈ। ਇਹਦਾ ਮਤਲਬ ਹੁੰਦਾ ਵਿੱਚ। ਔਰ ਇਸ ਤੋਂ ਪਹਿਲਾਂ ਜਿਹੜਾ ਮੇਰਾ ਲੱਗਿਆ, ਮੇਰੇ, ਆਮ ਅਸੀਂ ਮੇਰੇ ਕਈ ਪੜ੍ਹ ਜਾਂਦੇ ਹਾਂ, ਉਹ ਹੈ ਮੇਰਾ। ਇਹ ਜਦੋਂ ਅਧਿਕਰਨ ਕਾਰਕ ਦੇ ਅੱਗੇ ਕੋਈ ਆ ਜਾਂਦਾ ਹੈ ਮੇਰੇ ਲਫ਼ਜ਼, ਠੀਕ ਹੈ, ਜਾਂ ਤੇਰੇ ਆ ਗਿਆ, ਉਹ ਮੇਰੇ ਤੇਰੇ ਨਹੀਂ, ਮੇਰਾ, ਤੇਰਾ, ਉਹ ਜਿਹੜੀਆਂ ਇਹ ਦਲਾਵਾਂ ਦੇ ਵਿੱਚ ਹੋ ਜਾਂਦਾ ਹੈ। ਠੀਕ ਹੈ, ਇਹ ਮਨ ਦੇ ਵਿੱਚ, ਮੇਰੇ ਮਨ ਵਿੱਚ ਵੇਦਨ ਹੁੰਦੀ ਹੈ ਪੀੜਾ। ਵੇਦਨ ਕੀ ਹੁੰਦੀ ਹੈ? ਪੀੜਾ। ਅੰਤਰ ਕੀ ਭਾਵ ਅੰਦਰਲੀ, ਅੰਦਰਲੀ ਪੀੜਾ। ਪੀਰ, ਪੀਰ ਦਾ ਵੀ ਪੀੜ ਹੈ। ਬਾਤ ਹੈ ਗੱਲ, ਬੀਰ ਹੁੰਦਾ ਵੀਰ, ਉਹ ਵੀਰ ਹੈ। ਮਿਲ ਜਿਹੜਾ ਹੈ ਲਫ਼ਜ਼ ਹੈ ਮਿਲ, ਮਿਲ, ਇਹ ਹੁਕਮੀ ਭਵਿੱਖਤ ਹੈ। ਹੁਕਮੀ ਭਵਿੱਖਤ ਕਾਲ ਦੇ ਵਿੱਚ ਆਉਂਦਾ, ਟੈਂਸਾਂ ਦੇ ਵਿੱਚ, ਜਿਹਦੀ ਕਿ ਪਹਿਲਾਂ ਵੀਡੀਓ ਵਿੱਚ ਹੈਗੀਆਂ ਨੇ। ਮਿਲ ਹੁਕਮੀ ਭਵਿੱਖਤ, ਮਿਲ ਮਿਲ। ਅੱਗੇ ਸਖੀ, ਹੇ ਸਹੇਲੀਏ, ਹੇ ਸਖੀ ਭਾਵ ਹੇ ਸਹੇਲੀਏ, ਕਹੋ, ਦੱਸ, ਸੁਣੋ। ਲੇ, ਲੇ ਤੋਂ ਭਾਵ ਲੈ ਕੇ, ਲੈ ਕੇ। ਅੱਗੇ ਹੈ ਧੀਰ, ਇਹ ਕੋਮਲਤਾ ਪੈਦਾ ਕਰਨ ਵਾਲੀ, ਸ਼ਾਂਤੀ ਦੇਣ ਵਾਲੀ ਇਹ ਹੈ। ਹਰ ਕੇ, ਹਰ ਜਿੱਥੇ ਆਇਆ ਹੇ ਹਰੀ ਭਾਵ ਦਾ, ਹੇ ਹਰੀ, ਹੇ ਹਰੀ ਭਾਵ ਸੰਬੋਧਨ। ਪੁਜਾਵੋ ਪੂਰੀ ਕਰੋ ਮੇਰੀ, ਪੁਜਾਵੋ ਮੇਰੀ ਮਤਲਬ ਦਰਸ਼ਨ। ਹੁਣ ਆ ਗਿਆ ਦਰਸ਼ਨ, ਹੁਣ ਨੰਨੇ ਨੂੰ ਸਿਹਾਰੀ ਹੈ। ਇਹਦੇ ਵਿੱਚ ਕਰਨ ਕਾਰਕ ਹੈ ਇੱਕ ਸਾਡਾ ਕਾਰਕ, ਅੱਠ ਕਾਰਕਾਂ ਦੇ ਵਿੱਚੋਂ ਇੱਕ ਕਰਨ ਕਾਰਕ ਹੈ। ਉਹਦੀ ਨਿਸ਼ਾਨੀ ਇਹ ਸਿਹਾਰੀ ਲੱਗੀ ਹੋਵੇ ਤਾਂ ਉਹ ਰਾਹੀਂ ਹੁੰਦਾ। ਜੇ ਅਧਿਕਰਨ ਕਾਰਕ ਹੋਵੇ ਤਾਂ ਵਿੱਚ ਬਣ ਜਾਂਦਾ। ਇਹ ਤੇ ਬਣਾਇਆ ਦਰਸ਼ਨ ਨਾਲ, ਦਰਸ਼ਨ ਦੁਆਰਾ, ਦਰਸ਼ਨ ਦੁਆਰਾ। ਅੱਗੇ ਸ਼ਾਂਤ ਸਰੀਰ, ਸਰੀਰ ਨੂੰ ਸ਼ਾਂਤੀ, ਹਿਰਦੇ ਨੂੰ ਠੰਡ, ਇਹ ਬਣਦਾ। ਸਾਧ ਸੰਗਤ, ਇਸ ਤੋਂ ਹੁਣ ਬਾਅਦ ਆਪਾਂ ਸਾਰੇ ਹੁਕਮਨਾਮੇ ਦੇ ਅੱਖਰੀ ਅਰਥ ਆਰੰਭ ਕਰਦੇ ਹਾਂ।
ਹੇ ਭਾਈ, ਪਰਮਾਤਮਾ ਦਾ ਪਿਆਰ ਮੇਰੇ ਮਨ ਦੇ ਵਿੱਚ ਤੀਰ ਵਾਂਗ ਲੱਗਾ ਹੋਇਆ ਹੈ। ਮੇਰੇ ਮਨ ਪ੍ਰੇਮ ਲੱਗੋ ਹਰ ਤੀਰ। ਇਹ ਰਹਾਉ ਦੀ ਪੰਕਤੀ ਹੈ, ਰਹਾਉ ਦੀ ਪੰਕਤੀ ਦੇ ਆਪਾਂ ਅਰਥ ਕਰ ਰਹੇ ਹਾਂ। ਹੇ ਭਾਈ, ਪਰਮਾਤਮਾ ਦਾ ਪਿਆਰ ਮੇਰੇ ਮਨ ਵਿੱਚ ਤੀਰ ਵਾਂਗ ਲੱਗਿਆ ਹੋਇਆ। ਮੇਰੇ ਮਨ ਪ੍ਰੇਮ ਲੱਗੋ ਹਰ ਤੀਰ। ਉਹਦਾ ਪ੍ਰੇਮ ਦਾ ਜਿਹੜਾ ਤੀਰ ਹੈ ਮੇਰੇ ਮਨ ਦੇ ਵਿੱਚ ਲੱਗਾ ਹੈ ਤੀਰ ਵਾਂਗ। ਉਹਦਾ ਜਿਹੜਾ ਪਿਆਰ ਹੈ ਉਹ ਮੈਨੂੰ ਤੀਰ ਵਾਂਗ ਲੱਗਾ ਹੋਇਆ ਹੈ ਮੇਰੇ ਮਨ ਦੇ ਵਿੱਚ। ਉਸ ਪ੍ਰੇਮ ਤੀਰ ਦੇ ਕਾਰਨ ਪੈਦਾ ਹੋਈ ਮੇਰੇ ਮਨ ਦੀ ਅੰਦਰਲੀ ਪੀੜ ਵੇਦਨਾ ਮੇਰਾ ਹਰੀ, ਮੇਰਾ ਪ੍ਰਭੂ ਹੀ ਜਾਣਦਾ ਹੈ। ਹਮਰੀ ਬੇਦਨ ਹਰ ਪ੍ਰਭ ਜਾਣੇ। ਇਹ ਜਿਹੜੀ ਮੇਰੀ ਅੰਦਰ ਦੀ ਪੀੜਾ ਹੈ ਨਾ, ਉਹ ਕੌਣ ਜਾਣਦਾ? ਮੇਰਾ ਪ੍ਰਭੂ, ਮੇਰਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੀ ਜਾਣਦਾ। ਮੇਰੇ ਅੰਦਰ ਦੀ ਪੀੜ, ਮੇਰੀ ਅੰਦਰ ਦੀ ਪੀੜਾ ਜਿਹੜੀ ਆ ਉਹੀ ਜਾਣਦਾ, ਹੋਰ ਕੋਈ ਨਹੀਂ ਜਾਣਦਾ। ਅੱਗੇ ਹੈ, ਹਰ ਦਰਸ਼ਨ ਕੋ ਮੇਰਾ ਮਨ ਬਹੁ ਤਪਤੇ, ਜਿਉ ਤ੍ਰਿਖਾਵੰਤ ਬਿਨ ਨੀਰ, ਬਿਨ ਨੀਰ। ਹੇ ਸਹੇਲਿਓ, ਉਸ ਪ੍ਰੇਮ ਦੇ ਤੀਰ ਦੇ ਕਾਰਨ ਹੁਣ ਮੇਰਾ ਮਨ ਪਰਮਾਤਮਾ ਦੇ ਦਰਸ਼ਨ ਵਾਸਤੇ, ਦਰਸ਼ਨ ਵਾਸਤੇ ਇਉਂ ਲੁੱਛ ਰਿਹਾ ਹੈ ਜਿਵੇਂ ਪਾਣੀ ਤੋਂ ਬਿਨਾਂ ਤਿਹਾਇਆ ਮਨੁੱਖ। ਪਾਣੀ ਤੋਂ ਜਿਹੜਾ ਤਿਹਾਇਆ ਹੁੰਦਾ ਨਾ, ਤ੍ਰਿਖਾਵੰਤ ਉਹਨੂੰ ਕਹਿੰਦੇ ਆ, ਪਾਣੀ ਦੀ ਪਿਆਸ ਲੱਗੀ ਹੋਵੇ, ਉਸੇ ਤਰ੍ਹਾਂ ਹੀ ਪਾਣੀ ਤੋਂ ਬਿਨਾਂ ਜਿਹੜੇ ਜਿਵੇਂ ਨਾ, ਇਵੇਂ ਮੈਨੂੰ ਦਰਸ਼ਨਾਂ ਦੀ ਜਿਹੜੀ ਤਾਂਘ ਹੈ, ਦਰਸ਼ਨਾਂ ਦੀ ਹੈ ਨਾ, ਉਸੇ ਤਰ੍ਹਾਂ ਹੀ ਜਿਹੜੀ ਆ ਉਹ ਮੈਨੂੰ ਲੱਗੀ ਹੋਈ ਹੈ। ਉਸ ਤੋਂ ਅੱਗੇ ਹੈ ਜਿਹੜੀ ਰਹਾਉ ਦੀ ਪੰਕਤੀ ਤੋਂ ਅੱਗੇ ਆ ਗਿਆ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ। ਮੇਰੇ ਪ੍ਰੀਤਮ, ਹੇ ਸਹੇਲੀਏ, ਹੁਣ ਜੇ ਕੋਈ ਮਨੁੱਖ ਮੈਨੂੰ ਮੇਰੇ ਪ੍ਰੀਤਮ ਪ੍ਰਭੂ ਦੀ ਕੋਈ ਗੱਲ ਸੁਣਾਵੇ, ਮੇਰੇ ਉਸ ਅਕਾਲ ਪੁਰਖ ਵਾਹਿਗੁਰੂ ਦੀ, ਪਰਮਾਤਮਾ ਦੀ, ਪ੍ਰਭੂ ਦੀ, ਮੈਨੂੰ ਕੋਈ ਉਹਦੀ ਕੋਈ ਗੱਲ ਸੁਣਾਵੇ, ਉਹਦੀ ਕੋਈ ਗੱਲ ਸੁਣਾਵੇ, ਤੇ ਇਉਂ ਲੱਗਦਾ ਕਿ ਉਹ ਮਨੁੱਖ ਮੇਰਾ ਭਰਾ ਆ, ਮੇਰਾ ਵੀਰ ਹੈ। ਮੈਨੂੰ ਐਂ ਲੱਗਦਾ ਉਹ ਮੇਰਾ ਭਰਾ ਵਾ, ਮੇਰਾ ਵੀਰ ਹੈ। ਮਿਲ ਮਿਲ ਸਖੀ ਗੁਣ ਕਹੋ ਮੇਰੇ ਪ੍ਰਭ ਕੇ, ਲੈ ਸਤਿਗੁਰ ਕੀ ਮਤ ਧੀਰ। ਹੇ ਸਾਧ ਸੰਗਤ, ਇਹਦੇ ਵਿੱਚ ਅੱਗੇ ਹੈ, ਹੇ ਸਹੇਲੀਓ, ਗੁਰੂ ਦੀ ਸ਼ਾਂਤੀ ਦੇਣ ਵਾਲੀ ਜਿਹੜੀ ਮੱਤ ਹੈ ਉਹ ਲੈ ਕੇ ਮੈਨੂੰ ਵੀ ਮਿਲਿਆ ਕਰ, ਮੈਨੂੰ ਪਿਆਰੇ ਪ੍ਰਭੂ ਦੀ ਸਿਫਤ ਸਾਲਾਹ ਸੁਣਾਇਆ ਕਰ। ਮਿਲ ਮਿਲ ਸਖੀ, ਇਹ ਮਿਲ ਮਿਲ, ਮਿਲ ਮਿਲ ਸਖੀ, ਮੈਨੂੰ ਪਿਆਰੇ ਪ੍ਰਭੂ ਦੀ ਸਿਫਤ ਸੁਣਾਇਆ ਕਰ ਮਿਲ ਕੇ, ਮੈਨੂੰ ਵੀ ਮਿਲ ਕੇ ਉਹਦੀ ਸਿਫਤ ਸਾਲਾਹ, ਉਹਦੀ ਕੀਰਤੀ ਮੈਨੂੰ ਵੀ ਸੁਣਾਇਆ ਕਰ। ਜਨ ਨਾਨਕ ਕੀ ਹਰ ਆਸ ਪੁਜਾਵੋ, ਹਰ ਦਰਸ਼ਨ ਸ਼ਾਂਤ ਸਰੀਰ। ਜਨ ਨਾਨਕ ਕੀ ਹਰ ਆਸ ਪੁਜਾਵੋ।
ਹੇ ਪ੍ਰਭੂ, ਆਪਣੇ ਦਾਸ ਨਾਨਕ ਦੀ ਦਰਸ਼ਨ ਦੀ ਆਸ, ਦਰਸ਼ਨ ਦੀ ਆਸ, ਦਰਸ਼ਨ ਦੀ ਪਿਆਸ ਇਹ ਪੂਰੀ ਕਰ। ਹੇ ਹਰੀ, ਤੇਰੇ ਦਰਸ਼ਨ ਨਾਲ ਮੇਰੇ ਹਿਰਦੇ ਨੂੰ ਠੰਡ ਪੈਂਦੀ ਹੈ। ਆਸ ਪੁਜਾਓ। ਹਰ ਦਰਸ਼ਨ ਸ਼ਾਂਤ ਸਰੀਰ, ਹਰ ਦਰਸ਼ਨ, ਹਰੀ ਦੇ ਦਰਸ਼ਨਾਂ ਦੁਆਰਾ, ਹਰੀ ਦੇ ਦਰਸ਼ਨਾਂ ਨਾਲ ਇਹ ਕੀ ਹੈ? ਕਰਨ ਕਾਰਕ ਦੀ ਨਿਸ਼ਾਨੀ ਹੈ। ਮੇਰੇ ਸਰੀਰ, ਮੇਰੇ ਸ਼ਾਂਤ ਸਰੀਰ ਦੇ ਵਿੱਚ, ਮੇਰੇ ਸ਼ਾਂਤ ਸਰੀਰ ਤੋਂ ਭਾਵ ਇੱਥੇ ਹੈ ਹਿਰਦਾ, ਹਿਰਦੇ ਦੇ ਵਿੱਚ ਜਿਹੜੀ ਆ ਉਹ ਠੰਡ ਪੈ ਜਾਂਦੀ ਹੈ, ਮੇਰੇ ਹਿਰਦੇ ਵਿੱਚ ਠੰਡ ਪੈ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।